ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ, ਪਤਾ ਹੀ ਆ, ਰਾਤ ਮੀਟਿੰਗ ਹੋਈ ਆ ਤੇ ਤੁਹਾਡੀ ਤਾਕਤ ਆ। ਪਹਿਲੀ ਵਾਰ ਦੇਸ਼ ਦੇ ਅੰਦਰ ਨਾ ਪੰਜ ਫਸਲਾਂ ਤੇ ਐਮਐਸਪੀ ਦੇਣ ਦੀ ਗੱਲ ਕੀਤੀ ਆ ਸੈਂਟਰ ਸਰਕਾਰ ਨੇ, ਉਹ ਵੀ ਸਾਰੇ ਦੇਸ਼ ਦੇ ਅੰਦਰ। ਉਹ ਸਾਨੂੰ ਨਹੀਂ ਪਤਾ ਵੀ ਉਹਦੇ ਤੇ ਸਹਿਮਤੀ ਬਣੂਗੀ, ਕਿਉਂਕਿ ਇਹ ਕੰਟਰੈਕਟ ਕੰਟਰੂਕਟ ਕਹਿੰਦੇ ਨੇ 5 ਸਾਲ ਦਾ, ਪਰ ਅਸੀਂ ਆਏ ਆ ਐਮਐਸਪੀ ਗਰੰਟੀ, ਐਮਐਸਪੀ ਦਾ ਪੱਕਾ ਗਰੰਟੀ ਕਾਨੂੰਨ ਬਣਵਾਉਣ। ਉਹ ਤਾਂ ਸਾਡੇ ਲੀਡਰ ਗੱਲਬਾਤ ਕਰਨਗੇ, ਪਰ ਬਾਬਾ ਜੀ, ਜੇ ਸਹਿਮਤੀ ਨਹੀਂ ਬਣਦੀ, ਕਿਉਂਕਿ ਹਜੇ ਤਾਂ ਬਹੁਤ ਮੰਗਾਂ ਨੇ, ਠੀਕ ਹੈ, ਉਹ ਤੋਂ ਬਾਅਦ ਲੀਡਰਾਂ ਵੱਲੋਂ 21 ਤਰੀਕ ਦਾ ਦਿੱਲੀ ਕੂਚ ਰੱਖਿਆ ਗਿਆ ਸਵੇਰੇ 11 ਵਜੇ। ਤੇ ਤੁਹਾਨੂੰ ਪਤਾ ਹੀ ਹੈ ਵੀ ਸੈਂਟਰ ਸਰਕਾਰ ਕਿੰਨੀ ਕੁ ਜਲਦੀ ਮੰਨਣ ਵਾਲੀ ਹੈਗੀ ਆ। ਤੇ ਸਾਰਿਆਂ ਨੂੰ ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਤਿਆਰੀ ਹਰ ਪਾਸਿਓਂ ਫੁੱਲ ਆ, ਵੀ ਵੱਧ ਤੋਂ ਵੱਧ 2 ਦਿਨ ਨੇ, Punjab ਵਾਲਿਓ, ਹਰਿਆਣੇ ਵਾਲਿਓ, ਜਿਹੜਾ ਬਾਰਡਰ ਲੱਗਦਾ ਨਾ, Shambhu Bordar, ਖਨੌਰੀ ਬਾਰਡਰ, ਬਾਬਾ ਜੀ ਇੰਨੀ ਸੰਖਿਆ 'ਚ ਇਕੱਠੇ ਹੋ ਜਾਓ ਨਾ ਵੀ ਇਹ ਅੱਜ 5 ਸਾਲ ਦਾ ਕੰਟਰੈਕਟ ਕਰਨ ਨੂੰ ਕਹਿੰਦੇ ਨੇ, ਤੁਹਾਨੂੰ ਐਮਐਸਪੀ ਗਰੰਟੀ ਕਾਨੂੰਨ ਵੀ ਦੇ ਕੇ ਜਾਣਗੇ, ਪਰ ਤੁਹਾਡੇ ਇਕੱਠ ਦੀ ਲੋੜ ਆ ਸਾਨੂੰ। ਵੱਧ ਤੋਂ ਵੱਧ ਆਪਣਾ ਬਾਰਡਰਾਂ ਤੇ ਪਹੁੰਚੋ। ਉਹ ਤੋਂ ਬਾਅਦ ਜਿਵੇਂ ਆਦੇਸ਼ ਆਉਣਗੇ ਨਾ, 21 ਤਰੀਕ ਨੂੰ ਸਵੇਰੇ 11 ਵਜੇ ਦਿੱਲੀ ਨੂੰ ਕੂਚ ਕਰਾਂਗੇ। ਬਸ ਹੱਥ ਬੰਨ੍ਹਦੇ ਆ ਬਾਬਾ ਜੀ, ਆਰ ਪਾਰ ਦੀ ਲੜਾਈ ਆ, ਹੁਣ ਝੁਕਣਾ ਨਹੀਂ ਇਹਨਾਂ ਤੋਂ। ਜੇ ਹੁਣ ਝੁਕ ਗਏ, ਫੇਰ ਦੁਬਾਰਾ ਖੜੇ ਹੋਣ ਜੋਗੇ ਨਹੀਂ ਰਹਾਂਗੇ। ਤੇ ਕਿਸਾਨੀ ਨੂੰ ਬਚਾਉਣ ਦਾ, ਖੇਤੀ ਨੂੰ ਬਚਾਉਣ ਦਾ ਆਹੀ ਟਾਈਮ ਆ, ਲੜਦੇ ਲੋਕਾਂ ਦਾ ਟਾਈਮ ਆ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਜਿਹੜਾ ਅੱਜ ਲੜ ਗਿਆ ਨਾ, ਸਾਰੀ ਉਮਰ ਰਾਜਾ ਬਣ ਕੇ ਰਹੂਗਾ ਆਪਣੇ ਖੇਤਾਂ ਦਾ। ਵੱਧ ਤੋਂ ਵੱਧ ਨਿਕਲੋ ਬਾਬਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।